ਅੱਜ ਪੰਜਾਬ ਦੇ ਵਿੱਚ ਜੋ ਅਸੀਂ ਮਿਆਰੀ ਵਿੱਦਿਆ, ਉੱਚ ਪੱਧਰੀ ਸਿੱਖਿਆ ਦੇਣ ਦੀ ਜੋ ਗਰੰਟੀ ਅਸੀਂ ਦਿੱਤੀ ਸੀ, ਉਹਦੇ 'ਚ ਉਸ ਕੜੀ ਦੇ ਵਿੱਚ ਅੱਜ ਇੱਕ ਹੋਰ ਮੀਲ ਪੱਥਰ ਸਾਬਤ ਹੋ ਰਿਹਾ ਕਿ ਅੱਜ ਸਾਡਾ ਤੀਜਾ ਬੈਚ ਸਕੂਲਾਂ ਦੇ ਪ੍ਰਿੰਸੀਪਲਾਂ ਦਾ ਉਹ ਸਿੰਗਾਪੁਰ ਪ੍ਰਿੰਸੀਪਲ training ਅਕੈਡਮੀ ਦੇ ਵਿੱਚ ਜਾ ਕੇ training ਲੈਣ ਵਾਸਤੇ ਰਵਾਨਾ ਹੋ ਰਿਹਾ। ਅੱਜ ਟੋਟਲ 76, ਅੱਜ 72 ਅੱਜ ਪ੍ਰਿੰਸੀਪਲ ਜਾ ਰਹੇ ਨੇ। ਤੇ ਇਹ ਤੋਂ ਪਹਿਲਾਂ ਵਾਲੇ ਦੋ ਬੈਚ ਵੀ ਤੁਸੀਂ ਇਸੇ ਜਗ੍ਹਾ ਤੇ ਤੁਹਾਡੇ ਆਪਣੇ ਕੈਮਰੇ ਰਾਹੀਂ ਤੁਸੀਂ ਪੂਰੀ ਦੁਨੀਆ ਨੂੰ ਇਨਫੋਰਮੇਸ਼ਨ ਦਿੱਤੀ ਹੈ। ਸੋ ਸਾਡਾ ਮਕਸਦ ਹੈ ਕਿ ਸਾਡੀ ਐਜੂਕੇਸ਼ਨ ਨੂੰ ਅਸੀਂ ਵਰਲਡ ਕਲਾਸ ਬਣਾਈਏ। ਉਹਦੇ 'ਚ ਭਾਵੇਂ ਪ੍ਰਿੰਸੀਪਲਸ ਦੀ ਜਾਂ ਟੀਚਰਾਂ ਦੀ ਟੀਚਿੰਗ ਦੇ ਨਵੇਂ-ਨਵੇਂ ਤਰੀਕੇ ਪੜ੍ਹਾਉਣ ਦੀ training ਹੋਵੇ, ਭਾਵੇਂ ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਇਸਰੋ ਦੇ ਵਿੱਚ ਲਿਜਾ ਕੇ ਚੰਦਰਯਾਨ 3 ਦੀ ਲਾਈਵ ਲਾਂਚਿੰਗ ਦਿਖਾਉਣੀ ਹੋਵੇ, ਭਾਵੇਂ ਵੋਕੇਸ਼ਨਲ ਕੈਂਪ ਲਗਾਉਣੇ ਹੋਣ, ਭਾਵੇਂ ਛੁੱਟੀਆਂ ਦੇ ਵਿੱਚ ਬੱਚਿਆਂ ਨੂੰ ਹੋਰ ਐਕਟੀਵਿਟੀਜ਼ ਤੇ ਲਾਇਆ ਜਾਵੇ। ਸਕੂਲ ਆਫ ਐਮੀਨੈਂਸ ਜਿਹੜਾ, ਉਹਦੇ ਵਿੱਚ ਬਹੁਤ ਸਾਰੀਆਂ ਐਕਟੀਵਿਟੀਆਂ ਸ਼ੁਰੂ ਹੋ ਚੁੱਕੀਆਂ ਨੇ ਔਰ ਸਾਨੂੰ ਥੋੜ੍ਹੇ ਥੋੜ੍ਹੇ ਰਿਜ਼ਲਟ ਆਉਣ ਲੱਗ ਗਏ ਨੇ ਕਿ ਬੱਚੇ ਬਹੁਤ ਇੰਟਰਸਟ ਦਿਖਾ ਰਹੇ ਨੇ। ਉਸ ਦਿਨ ਵੀ ਤੁਸੀਂ ਇੱਕ ਪ੍ਰੈਸ ਕਾਨਫਰੰਸ ਮੁੱਖ ਮੰਤਰੀ ਰਿਹਾਇਸ਼ ਤੇ ਹੋਈ ਸੀ, ਤਾਂ ਜਿਹੜੇ ਬੱਚੇ ਇਸਰੋ ਗਏ ਸੀ ਉਹਨਾਂ ਚੋਂ 4-5 ਬੱਚੇ ਇਹੋ ਜਿਹੇ ਸੀ ਜੋ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਮਾਪਿਆਂ ਨੇ ਸਰਕਾਰੀ ਸਕੂਲਾਂ 'ਚ ਭੇਜੇ ਨੇ। ਇਹ ਯਕੀਨ ਜਿਹੜਾ ਬਹੁਤ ਵੱਡੀ ਗੱਲ ਹੈ। ਸੋ ਯਕੀਨ ਬਣਦਾ ਜਾ ਰਿਹਾ। ਉਹ ਯਕੀਨ ਤਾਂ ਬਣੂਗਾ ਜੇ ਬੱਚੇ ਰਿਜ਼ਲਟ ਦੇਣਗੇ ਸਕੂਲ 'ਚ ਵੀ, ਤੇ ਬੱਚਿਆਂ ਦੇ ਬੌਧਿਕ ਵਿਕਾਸ ਦੀ ਝਲਕ ਜਿਹੜੀ ਹੈ ਮਾਪਿਆਂ ਨੂੰ ਵੀ ਮਿਲੂਗੀ ਘਰੇ, ਤਾਂ ਇਹ ਯਕੀਨ ਬਣੂਗਾ। ਪੇਰੈਂਟ ਟੀਚਰ ਮੀਟਿੰਗ ਸ਼ੁਰੂ ਹੋਈਆਂ ਨੇ ਪਹਿਲੀ ਵਾਰ, ਤਾਂ ਕਿ ਟੀਚਰਾਂ ਨੂੰ ਇਹ ਪਤਾ ਲੱਗ ਸਕੇ ਕਿ ਬੱਚਾ ਸਕੂਲ ਤੋਂ ਬਾਹਰ ਜਾ ਕੇ ਛੁੱਟੀ ਤੋਂ ਬਾਅਦ ਕਿਹੜੀਆਂ ਐਕਟੀਵਿਟੀਜ਼ ਕਰਦਾ ਹੈ, ਕਿਹੜੀ ਕਿੱਥੇ ਰਹਿੰਦਾ ਹੈ, ਤੇ ਟੀਚਰ ਅਧਿਆਪਕਾਂ ਨੂੰ ਇਹ ਪਤਾ ਲੱਗ ਸਕੇ ਕਿ ਬੱਚਾ ਜਿਹੜਾ ਉਹ ਜਦੋਂ ਸਾਡੇ ਕੋਲੇ ਆਉਂਦਾ ਹੈ ਵਾਪਸ, ਤਾਂ ਉਹ ਸਾਡਾ ਜਿਹੜਾ ਪੜ੍ਹਾਇਆ ਹੋਇਆ ਲੈਸਨ ਹੈ ਕਿ ਉਹਦੇ ਮਾਈਂਡ 'ਚ ਉਸ ਵੇਲੇ ਤੱਕ ਰਹਿੰਦਾ ਹੈ ਜਾਂ ਉਹ ਕਿਸੇ ਗਲਤ ਸੰਗਤ ਦਾ ਸ਼ਿਕਾਰ ਨਾ ਹੁੰਦਾ ਹੋਵੇ। ਦੂਜੇ ਪਾਸੇ ਮਾਪਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਸਾਡਾ ਬੱਚਾ ਸਕੂਲ 'ਚ ਕੀ ਕਰ ਰਿਹਾ, ਕਿਹੜੇ ਸਬਜੈਕਟ 'ਚੋਂ ਕਮਜ਼ੋਰ ਹੈ, ਕਿਹੜੇ ਸਬਜੈਕਟ ਤੇ ਧਿਆਨ ਦੇਣ ਦੀ ਲੋੜ ਹੈ। ਸੋ ਪੇਰੈਂਟ ਟੀਚਰ ਮੀਟਿੰਗ ਜਿਹੜੀਆਂ ਉਹ ਸਫਲਤਾਪੂਰਵਕ ਚੱਲ ਰਹੀਆਂ ਨੇ। ਇਹਨਾਂ ਜਿਹੜੇ ਅੱਜ ਪ੍ਰਿੰਸੀਪਲ ਜਾ ਰਹੇ ਨੇ, 92 ਤਾਂ 93% ਇਹੋ ਜਿਹੇ ਨੇ ਜਿਹੜੇ ਪਹਿਲੀ ਵਾਰ ਵਿਦੇਸ਼ ਜਾ ਰਹੇ ਨੇ। ਬਲਕਿ ਮੈਂ ਕਹਾਂ ਕਿ ਉਹਨਾਂ ਨੇ ਪਹਿਲੇ ਪਾਸਪੋਰਟ ਵੀ ਕਈਆਂ ਨੇ ਨਵੇਂ ਹੀ ਬਣਾਏ ਨੇ ਔਰ 5-6 ਦਿਨ ਦਾ ਟੂਰ ਹੈ। ਵਾਪਸ ਆ ਕੇ ਆਪਣੇ ਕੁਲੀਗਸ ਨਾਲ, ਆਪਣੇ ਸਕੂਲ ਦੇ ਵਿੱਚ ਆਪਣੇ ਟੀਚਰਸ ਨਾਲ ਜੋ ਸਿੱਖ ਕੇ ਆਉਣਗੇ ਸਾਂਝਾ ਕਰਨਗੇ, ਤਾਂ ਵਿੱਦਿਆ ਦਾ ਜਿਹੜਾ ਪੱਧਰ ਹੈ ਸਾਡਾ ਉਹ ਉੱਚਾ ਹੋਊਗਾ। ਸਾਡੇ ਬੱਚੇ ਜਿਹੜੇ ਨੇ, ਬੱਚਿਆਂ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਬਸ ਨਿਖਾਰਨ ਦੀ ਕਮੀ ਹੈ। ਸਮਝ ਲਓ ਰੇਤੀ ਜਿਹੜੀ, ਜਿਵੇਂ ਆਪਾਂ ਕੋਈ ਦਾਤ ਤਿੱਖਾ ਕਰਦੇ ਹਾਂ ਆਪਾਂ, ਉਹ ਰੇਤੀ ਲਾਉਣੀ ਪੈਂਦੀ ਹੈ। ਉਹ ਰੇਤੀ ਜਿਹੜੀ ਹੈ ਸਾਡੇ ਬੱਚਿਆਂ ਦੇ ਦਿਮਾਗ ਨੂੰ, ਚਾਹੇ ਉਹ ਸਾਇੰਸ ਵਾਲੀ ਰੇਤੀ ਹੈ, ਚਾਹੇ ਮੈਥ ਵਾਲੀ ਰੇਤੀ ਹੈ, ਚਾਹੇ ਸਪੋਰਟਸ ਵਾਲੀ ਰੇਤੀ ਹੈ, ਉਹ ਰੇਤੀ ਲੱਗ ਜੇ ਤਾਂ ਸਾਡੇ ਬੱਚੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਪੰਜਾਬ ਦਾ ਨਾਂ ਚਮਕਾਉਣ ਦੇ ਕਾਬਿਲ ਨੇ, ਚਮਕਾ ਵੀ ਰਹੇ ਨੇ। ਆਪਾਂ ਦੇਖਦੇ ਹਾਂ ਕਈ ਤਾਂ ਸਪੋਰਟਸ ਦੇ ਵਿੱਚ ਇੱਦਾਂ ਦੀਆਂ ਅਚੀਵਮੈਂਟਸ ਹੁੰਦੀਆਂ ਨੇ ਕਿ ਉਹਨਾਂ ਕੋਲ ਸ਼ੂਅ ਨਹੀਂ ਹੁੰਦੇ, ਕਿ ਆਪਣੇ ਬੂਟ ਨਹੀਂ ਸੀ ਜੀ, ਫਿਰ ਵੀ ਕਿਸੇ ਸੂਏ ਦੇ ਜਾਂ ਕਿਸੇ ਨਦੀ ਦੇ ਜਾਂ ਕਿਸੇ ਨਹਿਰ ਦੇ ਕਿਨਾਰੇ ਭੱਜ ਭੱਜ ਕੇ ਉਹਨੇ ਪ੍ਰੈਕਟਿਸ ਕੀਤੀ ਤੇ ਉਹ ਗੋਲਡ ਮੈਡਲ ਜਿੱਤਿਆ ਕਿਸੇ ਚੈਂਪੀਅਨਸ਼ਿਪ 'ਚੋਂ। ਸੋ ਅਸੀਂ ਹਰ ਫੀਲਡ ਦੇ ਵਿੱਚ ਯੂਥ ਨੂੰ ਜਿਹੜਾ ਇਨਕਰੇਜ ਕਰ ਰਹੇ ਹਾਂ, ਉਹਨੂੰ ਪ੍ਰੇਰਨਾ ਦੇ ਰਹੇ ਹਾਂ ਕਿ ਜਿਹੜਾ ਤੁਹਾਡਾ ਫੀਲਡ ਹੈ, ਜਿਹੜਾ ਵੀ ਤੁਹਾਨੂੰ ਮਨਪਸੰਦ ਤੁਹਾਡਾ ਵਿਸ਼ਾ ਹੈ, ਤੁਸੀਂ ਉਹਨੂੰ ਚੁਣੋ ਤੇ ਉਸ ਵਿਸ਼ੇ ਨੂੰ ਪੜ੍ਹਾਉਣ ਵਾਸਤੇ ਵਧੀਆ ਤੋਂ ਵਧੀਆ ਕੋਚ, ਵਧੀਆ ਤੋਂ ਵਧੀਆ ਟੀਚਰ ਦੇਣਾ ਸਾਡਾ ਕੰਮ ਹੈ।